ਉਹਨਾਂ ਨੇ ਕਿਹਾ ਮੈਨੂੰ ਲੰਬਾ ਤਜਰਬਾ ਹੈਗਾ ਆ, ਕਿਉਂਕਿ ਕਾਂਗਰਸ 'ਚ ਜ਼ਿਆਦਾਤਰ ਉਹਨਾਂ ਨੇ ਸਮਾਂ ਬਿਤਾਇਆ ਹੈ, ਤੇ ਉਹ ਕਹਿ ਰਹੇ ਕਿ ਅਗਰ ਮੈਨੂੰ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀਗੀ, ਇਸ ਕਰਕੇ ਉਹਨਾਂ ਨੂੰ ਬੀਜੇਪੀ 'ਚ ਜਾਣਾ ਪਿਆ।
ਡਿਪੈਂਡ ਕਰਦਾ ਯਾਰ ਸਿਚੁਏਸ਼ਨ ਕੀ ਹੈਗੀ ਆ, ਹਾਲਾਤ ਕੀ ਆ, ਬੰਦਾ ਉਹੋ ਜਿਹੇ ਹਾਲਾਤ ਦੇ ਵਿੱਚ ਕੀ ਕਰਨਾ ਚਾਹੁੰਦਾ। ਸੋ ਮੈਨੂੰ ਲੱਗਦਾ it is a time, ਉਹਨਾਂ ਦੀ ਰਿਟਾਇਰਮੈਂਟ ਦਾ ਟਾਈਮ ਹੈਗਾ and they are enjoying it also.
ਤੁਸੀਂ ਰਿਟਾਇਰ ਦੀ ਗੱਲ ਕਰ ਰਹੇ ਹੋ, ਰਾਜਨੀਤੀ ਕਰਨ ਦੀ ਗੱਲ ਕਰ ਰਹੇ
ਪਤਾ ਨਹੀਂ ਹੁਣ ਮੈਂ ਤਾਂ ਜਿੰਨੀ ਕੁ ਗੱਲ ਮੈਂ ਸਮਝਦਾ ਆ ਮੈਂ ਕਹਿ ਦਿੱਤੀ, ਜਿੰਨੀ ਕੁ ਗੱਲ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਵੱਡਾ ਹੈਗਾ, ਸੋ ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਇਸ ਤਰ੍ਹਾਂ ਨਹੀਂ ਕਰਦਾ।
ਹੋ? ਤੇ ਜੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਭਾਜਪਾ ਅਕਾਲੀ ਦਲ ਗਠਬੰਧਨ ਹੋਵੇਗਾ ਤਾਂ ਸਰਕਾਰ ਆਵੇਗੀ, ਨਹੀਂ ਤੇ ਅਗਰ ਭਾਜਪਾ ਲੜਦੀ ਵੀ ਹੈ ਚੋਣਾਂ ਪਰ ਉਹਨਾਂ ਨੂੰ ਕੁਝ ਵੀ ਹਾਸਿਲ ਨਹੀਂ ਹੋਣਾ।
ਉਹ ਉਹਨਾਂ ਦਾ ਤਜਰਬਾ ਹੈ, ਦੇਖੋ ਉਹ ਤਾਂ ਜਾਂ ਭਾਜਪਾ ਜਾਣੇ ਜਾਂ ਅਕਾਲੀ ਦਲ ਜਾਣੇ, ਉਹਦੇ 'ਚ ਸਾਡਾ ਤਾਂ ਕੋਈ ਰੋਲ ਨਹੀਂ ਹੈ।
ਨਹੀਂ, ਪਰ ਬਾਰ-ਬਾਰ ਇਹ ਕਹਿਣਾ ਸਟੇਟਮੈਂਟ ਦੇਣੀ, ਲੇਕਿਨ ਉਹੀ ਬੀਜੇਪੀ ਉਹਨਾਂ ਦੀ ਸਟੇਟਮੈਂਟ ਨੂੰ ਡਿਨਾਈ ਕਰ ਦਿੰਦੀ। ਉਹ ਕਹਿ ਰਹੀ ਕਿ 24 ਚ ਇਲੈਕਸ਼ਨ ਜਿਹੜੀ ਆ ਬੀਜੇਪੀ ਇਕੱਲਿਆਂ ਲੜੇਗੀ।
ਯਾਰ ਇਹ ਦੇਖੋ ਤਾਂ ਹੁਣ ਦੋਨਾਂ ਤੇ ਡਿਪੈਂਡ ਕਰਦਾ ਨਾ, ਅਕਾਲੀ ਦਲ ਤੇ ਡਿਪੈਂਡ ਕਰਦਾ, ਬੀਜੇਪੀ ਤੇ ਡਿਪੈਂਡ ਕਰਦਾ, Captain Amrinder Singh ਦੇ ਬਿਆਨਾਂ ਤੇ ਡਿਪੈਂਡ ਕਰਦਾ। ਉਹਦੇ 'ਚ ਮੇਰਾ ਕਿੱਥੇ ਰੋਲ ਹੈ, ਕਾਂਗਰਸ ਦਾ ਕਿੱਥੇ ਰੋਲ ਹੈ? ਕਿਉਂਕਿ ਉਹ ਗੱਲ ਤਾਂ ਉਹਨਾਂ ਦੀ ਬੀਜੇਪੀ ਦਾ ਆਪਣਾ ਸਟਾਈਲ ਹੈਗਾ। ਦੇਖੋ ਉਹ ਕੀ ਆ, ਸੈਂਟਰਲਾਈਜ਼ ਪਾਵਰ ਕਰਨੀ ਚਾਹੁੰਦੇ ਆ। ਇਹ ਸਟੇਟ ਪਾਰਟੀ ਹੈਗੀ, ਇਹ ਬੇਸਿਕਲੀ ਜੇ ਲੌਜਿਕ ਦੀ ਗੱਲ ਕਰੀਏ ਤਾਂ ਕਿਤੇ ਸੂਟ ਹੀ ਨਹੀਂ ਕਰਦਾ। ਇਹ ਤਾਂ ਮੈਰਿਜ ਆਫ ਕਨਵੀਨੀਅੰਸ ਹੈ ਵੀ ਜੇ ਪਾਵਰ ਚ ਆਉਣਾ ਹੈਗਾ ਤੇ ਮੈਰਿਜ ਕਰ ਲਓ, ਨਹੀਂ ਤਾਂ ਫਿਰ ਠੀਕ ਹੀ ਹੈ। ਮੈਂ ਤਾਂ ਕਹਿੰਦਾ ਵੀ ਜਦੋਂ ਸਮਾਂ ਹੋਵੇ ਉਦੋਂ ਬੋਲਣਾ ਚਾਹੀਦਾ, ਜਦੋਂ ਸਮਾਂ ਲੰਘ ਜਾਵੇ।
ਹਾਂ।
ਦੇਖੋ ਮੈਂ ਤਾਂ ਜਦੋਂ Captain Amrinder Singh ਪਾਵਰ 'ਚ ਸੀਗਾ ਉਦੋਂ ਮੈਂ ਅਗੇਂਸਟ ਬੋਲਿਆ ਸੀ, ਔਰ ਉਹ ਵੀ ਇਸ਼ੂਜ਼ ਤੇ, ਉਹ ਵੀ ਇਸ਼ੂਜ਼ ਤੇ, ਇਸ਼ੂਜ਼ ਤੇ ਡੈਫੀਨੇਟਲੀ।
ਪਰ ਉਦੋਂ ਤੁਸੀਂ ਵੀ ਤੁਸੀਂ ਇਸੀ ਪਾਰਟੀ ਜੀ ਕਾਂਗਰਸ ਹੀ ਸੀਗੇ। ਹਾਂ
ਦੇਖੋ ਸਾਡੇ ਬਹੁਤੇ ਲੀਡਰ ਜਿਹੜੇ ਆ ਉਹ ਸਮਾਂ ਨਿਕਲੇ ਤੇ ਬੋਲਦੇ ਆ, ਪਰ ਮੈਂ ਉਦੋਂ ਬੋਲਦਾ ਜਦੋਂ ਉਹ ਇਸ਼ੂ ਮੈਟਰ ਕਰਦਾ।
ਹਾਂ। ਹੂੰ।
ਜਦੋਂ ਮੰਨ ਲਓ ਸਪੋਜ਼ ਕਈ ਵਾਰੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਈਦ ਮਗਰੋਂ ਤੰਬਾ ਫੂਕਣਾ, ਮੈਂ ਉਹ ਕੰਮ ਨਹੀਂ ਕਰਦਾ।
ਲੇਕਿਨ ਕਿਤੇ ਨਾ ਕਿਤੇ ਮਿਸ ਕਰਦੇ ਆ, ਜੇ ਉਹ ਵਾਪਸੀ ਕਰਦੇ ਆ ਜਾਂ ਕਾਂਗਰਸ ਆਣਾ ਚਾਹੋਗੇ ਕਿ ਤੁਸੀਂ ਉਹਦਾ ਵਿਰੋਧ ਕਰੋਗੇ, ਸਮਰਥਨ ਕਰੋਗੇ?
ਦੇਖੋ ਇਸ਼ੂਜ਼ ਬੇਸਡ ਪੋਲਿਟਿਕਸ ਨੂੰ ਮੈਂ ਹਮੇਸ਼ਾ ਤਰਜੀਹ ਦਿੰਦਾ। ਮੈਂ ਕਿਸੇ ਇੰਡੀਵਿਜੂਅਲ ਬੰਦੇ ਨੂੰ, ਕੋਈ ਆਉਂਦਾ ਆ ਕੋਈ ਜਾਂਦਾ ਆ, ਉਹ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਆ, ਸਾਡੇ ਪ੍ਰਧਾਨ ਦਾ, ਐਲਓਪੀ ਦਾ ਪ੍ਰੈਰੋਗੇਟਿਵ।
ਨਹੀਂ, ਜੇ ਆਊਗੇ ਤੇ ਪੰਜਾਬ ਦੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹ।
ਯਾਰ ਦੇਖੋ ਕੋਈ ਦੁਸ਼ਮਣੀ ਥੋੜੀ ਆ ਕਿਸੇ ਨਾਲ ਯਾਰ, ਮੈਂ ਤਾਂ ਹਮੇਸ਼ਾ ਜਿਹੜੀ ਇਸ਼ੂਜ਼ ਦੀ ਰਾਜਨੀਤੀ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. 2027 ਦੀ ਚੋਣਾਂ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਰਾਜਨੀਤਿਕ ਮਾਹੌਲ ਗਰਮਾਇਆ ਹੋਇਆ ਹੈ। ਪਹਿਲਾਂ ਨਵਜੋਤ ਕੌਰ ਸਿੱਧੂ ਦੁਆਰਾ ਸਟੇਟਮੈਂਟ ਦਿੱਤੀ ਜਾਂਦੀ ਹੈ ਤੇ ਹੁਣ Captain Amrinder Singh ਦੁਆਰਾ ਭਾਜਪਾ ਹਾਈ ਕਮਾਂਡ ਨੂੰ ਲੈ ਕੇ ਜਿਹੜੀ ਸਟੇਟਮੈਂਟ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਹੁਣ ਪੂਰਾ ਮਾਹੌਲ ਜਿਹੜਾ ਗਰਮਾ ਰਿਹਾ ਹੈਗਾ ਆ। ਫਿਲਹਾਲ ਤੁਹਾਨੂੰ ਜਿਹੜੀ ਉਹ ਪਹਿਲਾਂ ਸਟੇਟਮੈਂਟ ਸੁਣਾ ਦਿੰਨੇ ਆ ਕੀ ਸੀਗੀ।
Like a family. ਤੁਸੀਂ ਜਾ ਕੇ ਉੱਥੇ ਜਾ ਕੇ ਤੁਸੀਂ ਕਦੇ ਵੀ ਮਿਲ ਸਕਦੇ ਸੀ। ਮੈਂ ਕੋਈ ਪ੍ਰੋਗਰਾਮ ਵੀ ਨਹੀਂ ਬਣਾਇਆ, ਮੈਂ ਉਹ ਦਿੱਲੀ ਪਹੁੰਚ ਗਿਆ, ਟੈਲੀਫੋਨ ਕੀਤਾ ਕਿ ਮੈਂ ਕਾਂਗਰਸ ਪ੍ਰੈਜ਼ੀਡੈਂਟ ਨੂੰ ਮਿਲਣਾ, ਕਹਿੰਦੇ ਅਭੀ ਆ ਜਾਓ। That was the system. ਔਰ ਸੁਣਦੇ ਸੀ ਐਂਡ ਅਗਰ ਤੁਹਾਡੇ ਨਾਲ ਸਹਿਮਤ ਸੀ then we agree straight away.
ਬੀਜੇਪੀ 'ਚ ਨਹੀਂ ਹੈ। ਬੀਜੇਪੀ is very ਇਨਸੂਲਰ, ਆਪਣੇ ਆਪ ਕੋਲ, ਆਪਣੇ ਕੋਲ ਰੱਖਦੀ ਹੈ ਸਾਰੀਆਂ ਗੱਲਾਂ।
ਸੋ ਸੁਣਿਆ ਤੁਸੀਂ ਕਿ ਕਿਤੇ ਨਾ ਕਿਤੇ ਹਜੇ ਵੀ ਮਿਸ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਨੂੰ। ਫਿਲਹਾਲ Pargat Singh ਹੋਣੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਪਹਿਲਾਂ ਨਵਜੋਤ ਕੌਰ ਸਿੱਧੂ ਵੱਲੋਂ ਕਾਂਗਰਸ ਨੂੰ ਲੈ ਕੇ ਇਸ਼ੂ ਕ੍ਰੀਏਟ ਕੀਤਾ ਜਾਂਦਾ ਹੈ, ਹੁਣ ਬੀਜੇਪੀ 'ਚ ਰਹਿ ਕੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਇਸ ਗੱਲ ਨੂੰ ਚੱਕ ਰਹੇ ਹੈ ਕਿ ਹਾਈ ਕਮਾਂਡ ਬੀਜੇਪੀ ਦੀ ਨਹੀਂ ਪੁੱਛਦੀ, ਕਾਂਗਰਸ 'ਚ ਪੁੱਛਗਿੱਛ ਹੁੰਦੀ।
ਦੇਖੋ ਯਾਰ, ਇਹ ਹਰ ਇਨਸਾਨ ਦੀ ਆਪਣੀ ਇੱਕ ਸੋਚਣ ਦਾ ਨਜ਼ਰੀਆ ਹੈਗਾ, ਉਹ ਕਿਸ ਤਰ੍ਹਾਂ ਸੋਚਦਾ, ਉਹਦੀ ਕਿਹੋ ਜਿਹੀ ਜਰਨੀ ਹੈਗੀ ਆ, ਸੋ ਉਹਦੇ ਮੁਤਾਬਕ ਉਹ ਗੱਲ ਕਰਦਾ। ਮੈਨੂੰ ਲੱਗਦਾ ਕਿ ਅਸੀਂ ਨਾ ਬਹੁਤ ਕਈ ਵਾਰੀ ਇਹੋ ਜਿਹਾ ਕੰਮ ਉਲਝਾ ਲੈਂਦੇ ਹਾਂ ਜਿਹਦਾ ਕਿ ਜ਼ਰੂਰਤ ਨਹੀਂ ਹੁੰਦੀ। ਸੋ ਕੈਪਟਨ ਅਮਰਿੰਦਰ ਸਿੰਘ ਜਿਹੜੀ ਉਹਨਾਂ ਦੀ, ਕਿਉਂਕਿ ਲੰਬਾ ਚੌੜਾ ਤਜਰਬਾ ਹੈਗਾ, ਸੋ ਉਹਦੇ ਮੁਤਾਬਕ ਉਹ ਗੱਲ ਕਰਦੇ ਹੈਗੇ ਆ। ਸੋ ਨਵਜੋਤ ਕੌਰ ਸਿੱਧੂ ਜਿਹੜੀ ਆ, ਉਹਨਾਂ ਦੀ ਆਪਣਾ ਇੱਕ ਥਾਟ ਪ੍ਰੋਸੈਸ ਹੈਗਾ, ਉਹਦੇ ਮੁਤਾਬਕ ਗੱਲ ਕਰਦੇ ਆ।
ਇਹ ਕਾਫੀ ਸਮੇਂ ਤੋਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਇਸ ਗੱਲ ਨੂੰ ਲੈ ਕੇ ਚੱਕਦੇ ਆ ਰਹੇ ਨੇ, ਗੱਲ ਕਰਦੇ ਆ ਰਹੇ ਨੇ ਕਿ ਜਿਹੜਾ ਬੀਜੇਪੀ ਹਾਈ ਕਮਾਂਡ 'ਚ ਪੁੱਛਗਿੱਛ ਨਹੀਂ ਹੁੰਦੀ, ਚਾਹੇ ਕੋਈ ਵੀ ਚੋਣਾਂ ਹੋਣ, ਕਹਿੰਦੇ ਕੈਂਡੀਡੇਟ ਖੜਾ ਕਰ ਦਿੰਦੇ ਹੈਗੇ, ਸਾਨੂੰ ਪੁੱਛਦੇ ਤੱਕ।
ਨਹੀਂ, ਉਹ ਤਾਂ ਦੇਖੋ ਉਹਨਾਂ ਦੀ ਵਰਕਿੰਗ ਹੈਗੀ ਆ, ਫਿਰ ਇਹਨਾਂ ਨੇ ਇਹੋ ਜਿਹੀ ਪਾਰਟੀ ਚੋਂ ਲੈਣਾ ਕੀ ਹੈ? ਕਿਉਂਕਿ ਦੇਖੋ ਅਲਟੀਮੇਟਲੀ ਕੀ ਹੁੰਦਾ, ਮੈਂ ਇਸ਼ੂ ਬੇਸਡ ਗੱਲ ਕਰਦਾ, ਜਿਹਦੇ ਨਾਲ ਪੰਜਾਬ ਨੂੰ, ਦੇਸ਼ ਨੂੰ ਕੋਈ ਫਾਇਦਾ ਹੋਵੇ, ਮੈਂ ਉਹਦੇ ਤੇ ਹਰ ਟਿੱਪਣੀ ਕਰਨ ਨੂੰ ਤਿਆਰ ਰਹਿੰਦਾ।
ਹੂੰ ਹੂੰ ਹੂੰ
ਪਰ ਜਿਹਦੇ ਤੇ ਇੰਡੀਵਿਜੂਅਲ ਕੋਈ ਟਿੱਪਣੀ ਹੋਵੇ, ਮੈਂ ਉਹਦੇ ਤੇ ਬਹੁਤਾ ਕੁਝ ਕਹਿਣਾ ਠੀਕ ਨਹੀਂ ਸਮਝਦਾ, ਕਿਉਂਕਿ ਉਹਦੇ ਨਾਲ ਮੈਨੂੰ ਲੱਗਦਾ ਕਿ ਸਿਸਟਮ ਦਾ ਸਮਾਂ ਵੇਸਟ ਹੁੰਦਾ, ਨਾ ਕਿ ਉਹਦੇ ਨਾਲ ਕੋਈ ਸੋਲਿਊਸ਼ਨ ਵੱਲ ਨੂੰ ਅਸੀਂ ਵੱਧਦੇ ਹਾਂ।
ਹੂੰ
ਸੋ ਸਾਨੂੰ ਸੋਲਿਊਸ਼ਨ ਵੱਲ, ਸਾਡੀਆਂ ਪ੍ਰੋਬਲਮਸ ਬਹੁਤ ਹੈਗੀਆਂ, ਸਾਨੂੰ ਸੋਲਿਊਸ਼ਨ ਵੱਲ ਵਧਣ ਲਈ ਡਿਸਕਸ਼ਨ ਕਰਨੀ ਚਾਹੀਦੀ ਆ, ਨਾ ਕਿ ਸਿਰਫ ਕਿਸੇ ਨੂੰ ਵੀ ਕਹਿ ਲਓ ਤੰਜ ਕੱਸਣ ਲਈ ਜਿਹੜੀ ਪੋਲਿਟਿਕਸ ਕਰਨੀ। ਵੈਸੇ ਪਿਛਲੇ ਸਮੇਂ 'ਚ ਤੰਜ ਕੱਸਣ ਵਾਲੀ ਪੋਲਿਟਿਕਸ ਜ਼ਿਆਦਾ ਹਾਵੀ ਹੋ ਗਈ ਆ, ਲੇਕਿਨ ਇਸ਼ੂਜ਼ ਦੀ ਪੋਲਿਟਿਕਸ ਜਿਹੜੀ ਉਹ ਘੱਟ ਹੋ ਰਹੀ ਹੈ।
ਉਹਨਾਂ ਨੇ ਕਿਹਾ ਮੈਨੂੰ ਲੰਬਾ ਤਜਰਬਾ ਹੈਗਾ ਆ, ਕਿਉਂਕਿ ਕਾਂਗਰਸ 'ਚ ਜ਼ਿਆਦਾਤਰ ਉਹਨਾਂ ਨੇ ਸਮਾਂ ਬਿਤਾਇਆ ਹੈ, ਤੇ ਉਹ ਕਹਿ ਰਹੇ ਕਿ ਅਗਰ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀਗੀ, ਇਸ ਕਰਕੇ ਉਹਨਾਂ ਨੂੰ ਬੀਜੇਪੀ 'ਚ ਜਾਣਾ ਪਿਆ।
ਡਿਪੈਂਡ ਕਰਦਾ ਯਾਰ ਸਿਚੁਏਸ਼ਨ ਕੀ ਹੈਗੀ ਆ, ਹਾਲਾਤ ਕੀ ਆ, ਬੰਦਾ ਉਹੋ ਜਿਹੇ ਹਾਲਾਤ ਦੇ ਵਿੱਚ ਕੀ ਕਰਨਾ ਚਾਹੁੰਦਾ। ਸੋ ਮੈਨੂੰ ਲੱਗਦਾ it is a time, ਉਹਨਾਂ ਦੀ ਰਿਟਾਇਰਮੈਂਟ ਦਾ ਟਾਈਮ ਹੈਗਾ and they are enjoying it also.
ਤੁਸੀਂ ਰਿਟਾਇਰ ਦੀ ਗੱਲ ਕਰ ਰਹੇ ਹੋ, ਰਾਜਨੀਤੀ ਕਰਨ ਦੀ ਗੱਲ ਕਰ ਰਹੇ
ਪਤਾ ਨਹੀਂ ਹੁਣ ਮੈਂ ਤਾਂ ਜਿੰਨੀ ਕੁ ਗੱਲ ਮੈਂ ਸਮਝਦਾ ਆ ਮੈਂ ਕਹਿ ਦਿੱਤੀ, ਜਿੰਨੀ ਕੁ ਗੱਲ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਵੱਡਾ ਹੈਗਾ, ਸੋ ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਇਸ ਤਰ੍ਹਾਂ ਨਹੀਂ ਕਰਦਾ।
ਹੋ? ਹੂੰ
ਪਰ ਮੈਂ ਇਹ ਕਹਿੰਦਾ ਕਿ ਹਰ ਬੰਦੇ ਦੀ ਇੱਕ ਜਰਨੀ ਦਾ ਲੈਵਲ ਹੈਗਾ, ਸੋ ਜਿੱਦਾਂ ਉਹ ਸੋਚਦਾ ਉੱਦਾਂ ਉਹਨੂੰ ਪ੍ਰੋਨਾਂਊਂਸੀਏਟ ਕਰਦਾ।
ਹੂੰ ਪਰ ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਹਾਈ ਕਮਾਨ ਨੂੰ ਲੈ ਕੇ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਕਾਂਗਰਸ ਹਾਈ ਕਮਾਨ ਨੂੰ ਜਦੋਂ ਫੋਨ ਕਰੋ ਉਦੋਂ ਹੀ ਮਿਲਣ ਚੱਲ ਜਾਂਦੇ, ਜਦੋਂ ਕੋਈ ਅਗਰ ਚੋਣਾਂ ਹੁੰਦੀਆਂ ਸੀਗੀਆਂ ਉਦੋਂ ਡਿਸਕਸ ਵੀ ਕਰਦੇ ਸੀ, ਪੁੱਛਗਿੱਛ ਵੀ ਹੁੰਦੀ ਸੀਗੀ, ਇੱਥੇ ਉਹ ਚੀਜ਼ ਨਹੀਂ ਹੋ ਪਾ ਰਹੀ। ਮਤਲਬ ਕਿਤੇ ਨਾ ਕਿਤੇ ਕਾਂਗਰਸ ਮਿਸ ਕਰ ਰਹੇ ਹੈ।
ਦੇਖੋ ਨਹੀਂ, ਦੇਖੋ ਜਿਹੜਾ ਬੰਦਾ ਜਿੱਥੇ ਲੰਮਾ ਸਮਾਂ ਰਿਹਾ ਹੋਵੇ, ਨੈਚੁਰਲੀ ਉਹ ਉਹਦੀਆਂ ਹੈਬਿਟਸ, ਉਹਦੀਆਂ ਜਰਨੀ ਦੀਆਂ ਐਕਸਪੀਰੀਅੰਸਸ, ਉਹ ਸਾਰਾ ਕੁਛ ਹੀ ਕਿਤੇ ਨਾ ਕਿਤੇ ਡਿਪੈਂਡ ਕਰਦਾ ਹੈਗਾ। ਔਰ ਉਹ ਕਿਤੇ ਨਾ ਕਿਤੇ ਤਾਂ ਮਾਈਂਡ ਦੇ ਵਿੱਚ, ਦਿਲ ਦੇ ਵਿੱਚ ਕਿਤੇ ਮਿਸ ਤਾਂ ਕਰਦਾ ਹੀ ਹੁੰਦਾ।
ਪਰ ਸਰ, ਦੇਖਣ ਵਾਲੀ ਗੱਲ ਇਹ ਹੈ ਕਿ ਚੋਣਾਂ ਜਿਵੇਂ ਮਤਲਬ ਹੈ ਸਾਲ ਜ਼ਰੂਰ ਪਿਆ, ਸਾਲ ਸਵਾ ਸਾਲ, ਲੇਕਿਨ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹ ਕਾਫੀ ਭਖਦੀ ਵੀ ਜਾ ਰਹੀ ਹੈ ਔਰ ਜਿਹੜੇ ਲੋਕ ਹੈ ਇਹ ਵੀ ਸਮਝਣਾ ਚਾਹੁੰਦੇ ਨੇ ਕਿ ਇਸ਼ੂਜ਼ ਜਿਹੜੇ ਹੁਣ ਕ੍ਰੀਏਟ ਕੀਤੇ ਜਾ ਰਹੇ ਨੇ, ਇਹ ਕ੍ਰੀਏਟ ਹੋ ਰਹੇ ਆ ਕਿ ਕ੍ਰੀਏਟੀਵਿਟੀ ਕੀਤੀ ਜਾ ਰਹੀ ਹੈਗੀ ਲੀਡਰਾਂ ਵੱਲੋਂ?
ਇਸ਼ੂਜ਼ ਇਹ ਤਾਂ ਤੁਹਾਨੂੰ ਪਤਾ ਹੋਊਗਾ।
ਸਰ, ਤੁਹਾਨੂੰ ਜ਼ਿਆਦਾ ਪਤਾ, ਹੁਣ ਨਵਜੋਤ ਕੌਰ ਸਿੱਧੂ ਦਾ ਤੁਹਾਨੂੰ ਹੀ ਪਤਾ ਹੈ, ਕਾਂਗਰਸ ਨੇਤਾ ਹੈ।
ਨਹੀਂ, ਮੈਨੂੰ ਨਹੀਂ ਨੇਤਾ ਹੈਗੇ ਆ, ਪਰ ਉਹ ਆਪਣਾ ਇੱਕ ਉਹਨਾਂ ਦਾ ਸੋਚਣ ਦਾ ਨਜ਼ਰੀਆ, ਮੇਰਾ ਨਜ਼ਰੀਆ ਇਹ ਨਹੀਂ ਹੈਗਾ। Captain Amrinder Singh ਦਾ ਆਪਣਾ ਨਜ਼ਰੀਆ ਹੈਗਾ, ਬਹੁਤ ਐਕਸਪੀਰੀਅੰਸ ਹੈਗੇ ਆ। ਐਟ the same time ਜਿਹੜੀ ਚੀਜ਼ ਵੀ ਜਿਹਦੇ ਕੋਲ ਚੰਗੀ ਲੱਗੇ ਉਹ ਸਿੱਖ ਲੈਣੀ ਚਾਹੀਦੀ ਆ।
ਲੇਕਿਨ ਜਦੋਂ ਸੀਐਮ ਸੀਗੇ, ਤੁਸੀਂ ਕਹਿ ਰਹੇ ਬਹੁਤ ਐਕਸਪੀਰੀਅੰਸ ਨੇ, ਕਾਫੀ ਲੰਬਾ ਤਜਰਬਾ ਹੈ, ਫਿਰ ਕੀ ਪ੍ਰਸਥਿਤੀਆਂ ਬਣਾ ਲਈਆਂ ਸੀ ਕਿ ਉਹਨਾਂ ਨੂੰ ਫਿਰ ਉਤਾਰਨਾ ਵੀ ਪਿਆ? ਕਿਉਂਕਿ ਵਿਰੋਧ ਵੀ ਤੁਸੀਂ ਵੀ ਕਰਦੇ ਨਜ਼ਰ ਆਏ ਹੋ।
ਕਿਉਂਕਿ ਉਦੋਂ ਮੈਂ ਡੈਫੀਨੇਟਲੀ ਮੈਂ ਸਭ ਤੋਂ ਵੱਧ ਵਿਰੋਧ ਕੀਤਾ। ਮੈਂ ਵਿਰੋਧ ਪੰਜਾਬ ਦੇ ਇਸ਼ੂਜ਼ ਤੇ ਖੜ ਕੇ ਕੀਤਾ, ਉਹਨਾਂ ਦੇ ਇੰਡੀਵਿਜੂਅਲ ਕਦੀ ਵਿਰੋਧ ਨਹੀਂ ਕੀਤਾ।
ਹੂੰ ਹੂੰ
ਇਸ਼ੂਜ਼ ਤੇ ਵਿਰੋਧ ਕੀਤਾ ਹੈਗਾ ਡੈਫੀਨੇਟਲੀ। ਜਿਹੜੀ ਗੱਲ ਮੈਨੂੰ ਸਮਝ ਆਉਂਦੀ ਸੀ ਉਸ ਮੌਕੇ ਤੇ ਮੈਂ ਕੀਤੀ ਹੈ ਡੈਫੀਨੇਟਲੀ, ਮੈਂ ਕਦੋਂ ਕਹਿੰਦਾ ਨਹੀਂ ਕੀਤੀ।
ਤੇ ਜੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਭਾਜਪਾ ਅਕਾਲੀ ਦਲ ਗਠਬੰਧਨ ਹੋਵੇਗਾ ਤਾਂ ਸਰਕਾਰ ਆਵੇਗੀ, ਨਹੀਂ ਤੇ ਅਗਰ ਭਾਜਪਾ ਲੜਦੀ ਵੀ ਹੈ ਚੋਣਾਂ ਪਰ ਉਹਨਾਂ ਨੂੰ ਕੁਝ ਵੀ ਹਾਸਿਲ ਨਹੀਂ ਹੋਣਾ।
ਉਹ ਉਹਨਾਂ ਦਾ ਤਜਰਬਾ ਹੈ, ਦੇਖੋ ਉਹ ਤਾਂ ਜਾਂ ਭਾਜਪਾ ਜਾਣੇ ਜਾਂ ਅਕਾਲੀ ਦਲ ਜਾਣੇ, ਉਹਦੇ 'ਚ ਸਾਡਾ ਤਾਂ ਕੋਈ ਰੋਲ ਨਹੀਂ ਹੈਗਾ।
ਨਹੀਂ, ਪਰ ਬਾਰ-ਬਾਰ ਇਹ ਕਹਿਣਾ ਸਟੇਟਮੈਂਟ ਦੇਣੀ, ਲੇਕਿਨ ਉਹੀ ਬੀਜੇਪੀ ਉਹਨਾਂ ਦੀ ਸਟੇਟਮੈਂਟ ਨੂੰ ਡਿਨਾਈ ਕਰ ਦਿੰਦੀ। ਉਹ ਕਹਿ ਰਹੀ ਕਿ 24 ਚ ਇਲੈਕਸ਼ਨ ਜਿਹੜੀ ਆ ਬੀਜੇਪੀ ਇਕੱਲਿਆਂ ਲੜੇਗੀ।
ਯਾਰ ਇਹ ਦੇਖੋ ਤਾਂ ਹੁਣ ਦੋਨਾਂ ਤੇ ਡਿਪੈਂਡ ਕਰਦਾ ਨਾ, ਅਕਾਲੀ ਦਲ ਤੇ ਡਿਪੈਂਡ ਕਰਦਾ, ਬੀਜੇਪੀ ਤੇ ਡਿਪੈਂਡ ਕਰਦਾ, Captain Amrinder Singh ਦੇ ਬਿਆਨਾਂ ਤੇ ਡਿਪੈਂਡ ਕਰਦਾ। ਉਹਦੇ 'ਚ ਮੇਰਾ ਕਿੱਥੇ ਰੋਲ ਹੈ, ਕਾਂਗਰਸ ਦਾ ਕਿੱਥੇ ਰੋਲ ਹੈ? ਕਿਉਂਕਿ ਉਹ ਗੱਲ ਤਾਂ ਉਹਨਾਂ ਦੀ, ਬੀਜੇਪੀ ਦਾ ਆਪਣਾ ਸਟਾਈਲ ਹੈਗਾ। ਦੇਖੋ ਉਹ ਕੀ ਆ, ਸੈਂਟਰਲਾਈਜ਼ ਪਾਵਰ ਕਰਨੀਆਂ ਚਾਹੁੰਦੇ ਆ। ਇਹ ਸਟੇਟ ਪਾਰਟੀ ਹੈਗੀ, ਇਹ ਬੇਸਿਕਲੀ ਜੇ ਲੌਜਿਕ ਦੀ ਗੱਲ ਕਰੀਏ ਤਾਂ ਕਿਤੇ ਸੂਟ ਹੀ ਨਹੀਂ ਕਰਦਾ। ਇਹ ਤਾਂ ਮੈਰਿਜ ਆਫ ਕਨਵੀਨੀਅੰਸ ਹੈ ਵੀ ਜੇ ਪਾਵਰ ਚ ਆਉਣਾ ਹੈਗਾ ਤੇ ਮੈਰਿਜ ਕਰ ਲਓ, ਨਹੀਂ ਤਾਂ ਫਿਰ ਠੀਕ ਹੀ ਹੈ।
ਲੇਕਿਨ ਸੁਖਬੀਰ ਬਾਦਲ ਦੀ ਪ੍ਰਸ਼ੰਸਾ ਵੀ ਕਰ ਰਹੇ ਨੇ, ਕਹਿੰਦੇ ਸੁਖਬੀਰ ਬਾਦਲ ਇੱਕ ਅੱਛੇ ਨੇਤਾ ਨੇ, ਅੱਛੇ ਸੀਐਮ ਵੀ ਹੋ ਸਕਦੇ ਨੇ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਜਿਨ੍ਹਾਂ ਦਾ ਲੰਬਾ ਰਾਜਨੀਤਿਕ ਤਜਰਬਾ ਰਿਹਾ, ਪੰਜਾਬ ਦੇ ਸੀਐਮ ਬਣੇ ਕਈ ਵਾਰ, ਲੇਕਿਨ ਉਹਨਾਂ ਨੂੰ ਲੈ ਕੇ ਇਹ ਕਹਿਣਾ ਕਿ ਉਹ ਪਿੱਠ ਵਿੱਚ ਛੁਰਾ ਘੋਪਦੇ ਸੀ, ਉਹ ਸਹੀ ਸੀਐਮ ਨਹੀਂ ਸੀਗੇ, ਮਤਲਬ ਅੱਜ ਉਹ ਕਿਉਂ ਬੋਲ ਰਹੇ ਆ?
ਨਹੀਂ, ਕੁਝ ਪਰਸਨਲ ਚੀਜ਼ਾਂ ਹੁੰਦੀਆਂ ਕੁਝ। ਯਾਰ ਦੇਖੋ ਮੈਂ ਤਾਂ ਕਹਿੰਦਾ ਵੀ ਜਦੋਂ ਸਮਾਂ ਹੋਵੇ ਉਦੋਂ ਬੋਲਣਾ ਚਾਹੀਦਾ, ਜਦੋਂ ਸਮਾਂ ਲੰਘ ਜਾਵੇ।
ਜਦੋਂ ਜਿੰਦੇ ਸੀ ਉਦੋਂ ਨਹੀਂ ਬੋਲੇ। ਹਾਂ।
ਦੇਖੋ ਮੈਂ ਤਾਂ ਜਦੋਂ Captain Amrinder Singh ਪਾਵਰ 'ਚ ਸੀਗਾ ਉਦੋਂ ਮੈਂ ਅਗੇਂਸਟ ਬੋਲਿਆ ਸੀ, ਔਰ ਉਹ ਵੀ ਇਸ਼ੂਜ਼ ਤੇ, ਉਹ ਵੀ ਇਸ਼ੂਜ਼ ਤੇ, ਇਸ਼ੂਜ਼ ਤੇ ਡੈਫੀਨੇਟਲੀ।
ਪਰ ਉਦੋਂ ਤੁਸੀਂ ਇਸੀ ਪਾਰਟੀ ਜੀ ਕਾਂਗਰਸ ਹੀ ਸੀਗੇ। ਹਾਂ
ਦੇਖੋ ਸਾਡੇ ਬਹੁਤੇ ਲੀਡਰ ਜਿਹੜੇ ਆ ਉਹ ਸਮਾਂ ਨਿਕਲੇ ਤੇ ਬੋਲਦੇ ਆ, ਪਰ ਮੈਂ ਉਦੋਂ ਬੋਲਦਾ ਜਦੋਂ ਉਹ ਇਸ਼ੂ ਮੈਟਰ ਕਰਦਾ ਹੁੰਦਾ।
ਹਾਂ। ਹੂੰ ਹੂੰ
ਜਦੋਂ ਮੰਨ ਲਓ ਸਪੋਜ਼ ਕਈ ਵਾਰੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਈਦ ਮਗਰੋਂ ਤੰਬਾ ਫੂਕਣਾ, ਮੈਂ ਉਹ ਕੰਮ ਨਹੀਂ ਕਰਦਾ। ਉਦੋਂ ਓਪੀਨੀਅਨ ਦੇ ਦਿਓ। ਉਦੋਂ ਦੇਖੋ ਜਦੋਂ ਬੰਦੇ ਪਾਵਰ 'ਚ ਹੁੰਦੇ ਆ ਉਦੋਂ ਤਾਂ ਫਿਰ ਚੁੱਪ ਕਰਕੇ ਲੰਘ ਜਾਂਦੇ ਆ। ਮੈਂ ਤਾਂ ਜਦੋਂ ਪਾਵਰ 'ਚ ਬੰਦਾ ਹੁੰਦਾ ਮੇਰੀ ਲੜਾਈ ਤਾਂ ਉਦੋਂ।
ਲੇਕਿਨ ਕਿਤੇ ਨਾ ਕਿਤੇ ਮਿਸ ਕਰਦੇ ਆ, ਜੇ ਉਹ ਵਾਪਸੀ ਕਰਦੇ ਆ ਜਾਂ ਕਾਂਗਰਸ ਆਉਣਾ ਚਾਹੋਗੇ ਕਿ ਤੁਸੀਂ ਉਹਦਾ ਵਿਰੋਧ ਕਰੋਗੇ, ਸਮਰਥਨ ਕਰੋਗੇ?
ਦੇਖੋ, ਇਸ਼ੂਜ਼ ਬੇਸਡ ਪੋਲਿਟਿਕਸ ਨੂੰ ਮੈਂ ਹਮੇਸ਼ਾ ਤਰਜੀਹ ਦਿੰਦਾ। ਮੈਂ ਕਿਸੇ ਇੰਡੀਵਿਜੂਅਲ ਬੰਦੇ ਨੂੰ, ਕੋਈ ਆਉਂਦਾ ਆ, ਕੋਈ ਜਾਂਦਾ ਆ, ਉਹ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਆ, ਸਾਡੇ ਪ੍ਰਧਾਨ ਦਾ, ਐਲਓਪੀ ਦਾ ਪ੍ਰੈਰੋਗੇਟਿਵ ਹੈਗਾ।
ਨਹੀਂ, ਜੇ ਆਊਗੇ ਤੇ ਪੰਜਾਬ ਦੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹ
ਯਾਰ ਦੇਖੋ, ਕੋਈ ਦੁਸ਼ਮਣੀ ਥੋੜੀ ਆ ਕਿਸੇ ਨਾਲ ਯਾਰ। ਮੈਂ ਤਾਂ ਹਮੇਸ਼ਾ ਜਿਹੜੀ ਇਸ਼ੂਜ਼ ਦੀ ਰਾਜਨੀਤੀ ਕਰਦਾ।
ਲੇਕਿਨ ਗੱਲ ਕੀਤੀ ਜਾਵੇ ਤੇ ਉਹਨਾਂ ਵੱਲੋਂ ਇਹ ਵੀ ਬਿਆਨ ਦੇਣਾ ਨਵਜੋਤ ਕੌਰ ਸਿੱਧੂ ਦੇ 500 ਕਰੋੜ ਨੂੰ ਲੈ ਕੇ, ਉਹ ਕਹਿੰਦੇ ਕਿ ਦੋਨੋਂ ਹਸਬੈਂਡ ਵਾਈਫ ਅਨਸਟੇਬਲ ਲੱਗਦੇ ਨੇ, ਕਹਿੰਦੇ ਉਹ ਤਾਂ ਸਿਰਫ ਐਕਟੀਵਿਟੀ ਦੀ ਗੱਲ ਹੀ ਕਰਦੇ ਨੇ।
ਦੇਖੋ, ਮੈਨੂੰ ਉਹਦੇ ਬਾਰੇ, ਦੇਖੋ, ਮੈਂ ਪਹਿਲਾਂ ਵੀ ਇਸ ਬਿਆਨ ਦੀ ਮੈਂ ਨਿੰਦਾ ਕਰ ਚੁੱਕਿਆ ਹੈਗਾ ਕਿ ਇੱਦਾਂ ਦਾ ਬਿਆਨ ਨਹੀਂ ਦੇਣਾ ਚਾਹੀਦਾ। ਸੋ ਉਹ ਜੋ ਕਹਿੰਦੇ ਹੈਗੇ ਆ, ਤੁਸੀਂ ਮੇਰੇ ਹਰ ਚੀਜ਼ ਹਰ ਉਹਦੇ ਵਿੱਚ ਮੂੰਹ 'ਚ ਕਿਉਂ ਪਾਉਂਦੇ ਆ ਵੀ ਹਾਂ ਵੀ ਹਾਂ ਹਾਂ ਚਲੋ thank you, ਠੀਕ।
ਸਰ, ਅਸੀਂ ਥੋੜੀ ਪਾਉਂਦੇ, ਉਹ ਦੇਖੋ ਜਾਂ ਤਾਂ ਉਹ ਬੋਲਦੇ ਨੇ ਜਾਂ ਉਹ ਬੋਲਦੇ ਨੇ। ਪਰ ਤੁਸੀਂ ਇੱਕ ਤਾਂ ਗੱਲ ਤਾਂ ਦੱਸ ਦਿਓ ਨਾ, ਜਿੱਦਾਂ ਹੁਣ ਨਵਜੋਤ ਕੌਰ ਸਿੱਧੂ ਨੇ ਅਰੂਸਾ ਆਲਮ ਨੂੰ ਲੈ ਕੇ ਵੀ ਉਹਨਾਂ ਦੇ ਖਿਲਾਫ ਸਟੇਟਮੈਂਟ ਦਿੱਤੀ ਸੀ ਤੇ ਕਿਹਾ ਸੀ ਕਿ
ਯਾਰ, ਉਹਨਾਂ ਦੀ ਪਰਸਨਲ ਇਸ਼ੂ ਹੈ ਯਾਰ, ਮੈਨੂੰ ਤਾਂ
ਸਰ, ਉਹਨਾਂ ਨੇ ਕਿਹਾ ਸੀਗਾ ਕਿ ਅਮਿਤ ਸ਼ਾਹ ਨੇ ਉਹਨਾਂ ਨੂੰ।
ਤੁਸੀਂ ਮੇਰੇ ਕੋਲ ਇਸ਼ੂ ਦੀ ਗੱਲ ਪੁੱਛ ਲਓ ਤਾਂ ਤੁਸੀਂ ਕਦੀ ਅਰੂਸਾ ਦੀ ਗੱਲ ਪੁੱਛਣ ਲੱਗ ਪੈਂਦੇ, ਕਦੀ ਨਵਜੋਤ ਸਿੱਧੂ ਦੀ ਗੱਲ। ਤੁਸੀਂ ਵੀ ਤਾਂ ਮੈਨੂੰ ਇਸ਼ੂ ਨਹੀਂ ਪੁੱਛਦੇ।
ਸਰ, ਇਸ਼ੂ ਕਿਹੜੇ ਨਹੀਂ ਪੁੱਛਦੇ ਅਸੀਂ?
ਇਸ਼ੂ
ਤੁਹਾਡੇ ਕੋਲ ਹਰ ਹਰ ਵਾਰ ਆਈਦਾ, ਹਰ ਵਾਰ ਇਸ਼ੂ ਪੁੱਛੀਦੇ ਆ।
ਤੇ ਫਿਰ ਇਸ਼ੂ ਤੇ ਗੱਲ ਕਰੋ। ਹੁਣ ਆਪਾਂ ਅਰੂਸਾ ਦੀ ਗੱਲ ਤੋਰ ਲਈ, ਆਪਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਤੋਰ ਲਈ, ਵੀ ਉਹਨਾਂ ਨੂੰ ਪੁੱਛ ਲਓ ਨਾ, ਮੈਂ ਕੀ ਦੱਸਾਂ।
ਲੇਕਿਨ ਤੁਸੀਂ ਵੀ ਤਾਂ ਕਿਉਂਕਿ ਇਸੀ ਚੀਜ਼ਾਂ ਨੂੰ ਲੈ ਕੇ ਐਕਟਿਵ ਰਹੇ ਆ, ਜਦੋਂ ਤੁਸੀਂ ਵਿਰੋਧ ਕੀਤਾ ਸੀ ਉਦੋਂ ਤੁਸੀਂ ਵੀ ਇਹ ਇਲਜ਼ਾਮ ਲਗਾਏ ਸੀ, ਇਲਜ਼ਾਮ ਉਦੋਂ ਵੀ ਤੁਸੀਂ ਲਗਾਏ ਸੀ।
ਮੈਂ ਇਸ਼ੂਜ਼ ਤੇ ਵਿਰੋਧ ਨਾ, ਮੈਂ ਕਿਸੇ ਇੰਡੀਵਿਜੂਅਲ ਤੇ ਇਦਾਂ ਕਦੀ ਵੀ ਮੇਰੀ ਕੋਈ ਸਟੇਟਮੈਂਟ ਕੱਢ ਕੇ ਦਿਖਾ ਦਿਓ, ਮੈਂ ਇਸ਼ੂਜ਼ ਦੀ ਗੱਲ ਕਰਦਾ।
ਸਰ, ਕਈ ਵਾਰ ਤੁਹਾਡੇ ਨਾਲ ਅਸੀਂ ਇਸ਼ੂਜ਼ ਤੇ ਹੀ ਗੱਲ ਕਰੀਦੀ ਹੈ।
ਇਸ਼ੂਜ਼ ਦੀ, ਇਸ਼ੂਜ਼ ਦੇ
ਹੁਣ ਤੁਹਾਨੂੰ ਕੀ ਲੱਗਦਾ ਕਿ ਇਹ ਇਸ਼ੂਜ਼ ਨਹੀਂ ਚੱਲਦਾ ਪਿਆ ਹੈਗਾ 27 ਦੀ ਚੋਣਾਂ ਤੋਂ ਪਹਿਲਾਂ ਕਾਂਗਰਸ 'ਚ ਵੀ ਤੇ ਹੁਣ ਬੀਜੇਪੀ 'ਚ ਵੀ?
ਕਿਹੜਾ ਇਹ ਇਸ਼ੂ ਨਹੀਂ, ਇਹ ਇਸ਼ੂ ਨਹੀਂ ਹੈ। ਇਹ ਤਾਂ ਬੇਸਿਕਲੀ ਇੱਕ ਪਰਸਨਲ ਸਟੇਟਮੈਂਟਸ ਹੈਗੀਆਂ ਜਿਹੜਾ ਦੇ ਆਨਸਰੇਬਿਲਟੀ ਉਹਨਾਂ ਲੀਡਰਸ ਕੋਲੋਂ ਹੋਣੀ ਚਾਹੀਦੀ ਹੈ।
ਪਰ ਉਹ ਪਰਸਨਲ ਏਦਾਂ ਦੀ ਸਟੇਟਮੈਂਟ ਕਰ ਕਿਉਂ ਰਹੇ, ਇਹੀ ਤਾਂ ਸਮਝਣਾ ਚਾਹੁੰਦੇ ਲੋਕ।
ਮੈਨੂੰ ਕੀ ਪਤਾ ਹੁਣ, ਮੈਂ ਉਹਨਾਂ ਦੇ ਦਿਮਾਗ ਨੂੰ ਥੋੜੀ ਕੰਟਰੋਲ ਕਰਦਾ ਯਾਰ। ਤੁਸੀਂ ਇੱਕ ਗੱਲ ਮੇਰੀ ਵੀ ਸਮਝ ਲਓ ਕਿ ਮੈਂ ਥੋੜੀ ਉਹਨਾਂ ਦਾ ਜੋ ਇੱਥੇ ਥਾਟ ਪ੍ਰੋਸੈਸ ਹੈਗਾ, ਮੈਂ ਥੋੜੀ
ਹਾਈ ਕਮਾਂਡ ਕੇ ਮੰਨੇਗੀ ਉਹਨਾਂ ਦੇ ਆਉਣ ਤੇ ਜੇ ਅਗਰ ਉਹ ਕਾਂਗਰਸ 'ਚ ਆਉਣਾ ਚਾਹੂਗਾ ਤਾਂ?
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਮੈਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ, ਮੈਨੂੰ ਇਹ ਨਹੀਂ ਪਤਾ, ਮੈਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਤੇ ਹਾਈ ਕਮਾਂਡ ਦੇ ਰਿਲੇਸ਼ਨ ਕੀ ਹੈਗੇ ਆ।
ਕੁਛ ਤਾਂ ਦੱਸ ਦਿਓ। ਫਰਕ ਪਏਗਾ, ਫਰਕ ਪਏਗਾ ਉਹਨਾਂ ਦੇ ਆਉਣ ਤੋਂ।
ਮੈਨੂੰ ਨਹੀਂ ਪਤਾ ਇਸ ਗੱਲ ਦਾ।
ਕਿਉਂਕਿ ਲੰਬਾ ਸਮਾਂ ਰਹੇ ਨੇ, ਸੀਐਮ ਰਹੇ ਨੇ ਉਹ।
ਰਹੇ ਹੈਗੇ ਆ, ਕਈ ਵਾਰੀ ਮੰਨ ਲਓ ਕਈ ਵਾਰੀ ਕਿਸੇ ਦਾ ਡਿਵੋਰਸ ਹੋ ਜਾਂਦਾ, ਕਈ ਵਾਰੀ ਬੰਦੇ ਮੁੜ ਆਉਂਦੇ ਆ, ਕਈ ਵਾਰੀ ਨਹੀਂ ਮੁੜਦੇ।
ਹਾਂ, ਮਤਲਬ ਦੁਬਾਰਾ ਵਿਆਹ ਵੀ ਹੋ ਜਾਂਦਾ।
ਨਹੀਂ, ਕਈ ਵਾਰੀ ਮੁੜ ਵੀ ਆਉਂਦੇ ਆ, ਕੋਈ ਵਿੱਚ ਚਾਰ ਰਿਸ਼ਤੇਦਾਰ ਪੈ ਜਾਣ ਤੇ ਮੁੜ ਵੀ ਆਉਂਦੇ ਹੈਗੇ ਆ।
ਤੁਸੀਂ ਵਿੱਚ ਪਾਉਂਗੇ ਫਿਰ ਰਿਸ਼ਤੇਦਾਰੀ ਵਾਲਾ।
ਲੇਕਿਨ ਨਹੀਂ, ਕੋਈ ਇਹੋ।
ਸੋ ਇਹ ਸਨ Pargat Singh ਹੋਣੀ। ਹਾਲਾਂਕਿ ਉਹਨਾਂ ਨੇ ਕਿਹਾ ਪਰਸਨਲ ਨਿੱਜੀ ਸਟੇਟਮੈਂਟਾਂ ਨੇ, ਤੇ ਇਹ ਵੀ ਬੋਲਿਆ ਹੈ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਜਿਹੜੀ ਗੱਲ ਕਰ ਰਹੇ ਨੇ ਉਹ ਕਈ ਲੀਡਰ ਵੀ ਕਰ ਚੁੱਕੇ ਨੇ ਕਿ ਬੀਜੇਪੀ 'ਚ ਸੁਣਵਾਈ ਆਖਰ ਹੈ ਤਾਂ ਹੈ ਨਹੀਂ ਹੈ, ਲੇਕਿਨ ਫਿਰ ਵੀ ਜਿਹੜਾ ਪਾਰਟੀ ਹਾਈ ਕਮਾਂਡ ਹੈ ਉਹ ਡਿਸਾਈਡ ਕਰੇਗੀ ਕਿ ਅੱਗੇ ਕਰਨਾ ਕੀ ਹੈ। ਬਾਕੀ ਉਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਅਸੀਂ ਪੁੱਛਿਆ, ਨਵਜੋਤ ਕੌਰ ਸਿੱਧੂ ਨੂੰ ਲੈ ਕੇ ਵੀ ਪੁੱਛਿਆ ਸਟੇਟਮੈਂਟ ਨੂੰ ਲੈ ਕੇ, ਲੇਕਿਨ ਉਹ ਕੁਝ ਵੀ ਉਸ ਤੇ ਬੋਲਣਾ ਨਹੀਂ ਚਾਹੁੰਦੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।